ਜਗਤ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਇੱਕ ਫੇਰ ਦੁਬਾਰਾ ਅਸੀਂ ਇੱਕ ਮੰਦਭਾਗੀ ਖਬਰ ਆ ਜਿਹੜੀ ਮੈਂ ਇਸ ਟਾਈਮ ਪਿੰਡ ਮਾੜੀ ਤੋਂ ਦੇਣ ਲੱਗਾ। ਮਾੜੀ ਦੇ ਵਿੱਚ ਕੁਝ ਦਿਨ ਪਹਿਲਾਂ ਵੀ ਗੋਲੀਆਂ ਚੱਲਣ ਦਾ ਤੁਹਾਨੂੰ ਸਮਾਚਾਰ ਪ੍ਰਾਪਤ ਹੋਇਆ ਸੀਗਾ ਤੇ ਗੋਲੀ ਚੱਲੀ ਸੀ ਤੇ ਉਹ ਸੀਪਾ ਕਰਿਆਨਾ ਸਟੋਰ ਤੇ ਜਿਹੜੀ ਦਿਨ ਦਿਹਾੜੇ ਗੋਲੀ ਚਲਾ ਕੇ ਚਲੇ ਗਏ ਸੀ। ਪਰ ਅੱਜ ਫੇਰ ਮਾੜੀ ਪਿੰਡ ਦੇ ਵਿੱਚ ਦੁਬਾਰਾ ਫੇਰ ਜਿਹੜੀਆਂ ਗੋਲੀਆਂ ਚੱਲਣ ਦਾ ਸਮਾਚਾਰ ਪ੍ਰਾਪਤ ਹੋਇਆ। ਪਤਾ ਲੱਗਿਆ ਵੀ ਇੱਥੇ ਕੁਝ ਲੋਕਾਂ ਵੱਲੋਂ ਗੋਲੀਆਂ ਜਿਹੜੀਆਂ ਇੱਥੇ ਚਲਾਈਆਂ ਗਈਆਂ। ਕਾਫੀ ਲੋਕ ਇੱਥੇ ਖੜੇ ਹੈਗੇ ਆ। ਪੁਲਿਸ ਵੀ ਜਿਹੜੀ ਇਸ ਟਾਈਮ ਆਈ ਹੋਈ ਆ। ਇਹ ਗੁਰਦੁਆਰਾ ਸਾਹਿਬ ਦੇ ਨੇੜੇ ਘਰ ਆ, ਜਿੱਥੇ ਦਿਨ ਦਿਹਾੜੇ ਲੋਕਾਂ ਵੱਲੋਂ ਗੋਲੀਆਂ ਚਲਾ ਕੇ ਜਿਹੜੀ ਦਹਿਸ਼ਤ ਜਿਹੜੀ ਪੈਦਾ ਕੀਤੀ ਗਈ ਆ। ਕੀ ਕਾਰਨ ਰਹੇ ਹੋਣਗੇ, ਕਿਉਂ ਗੋਲੀਆਂ ਚਲਾਈਆਂ ਗਈਆਂ, ਇਹ ਤਾਂ ਨਹੀਂ ਪਤਾ, ਪਰ ਤੁਸੀਂ ਤਸਵੀਰਾਂ ਦੇ ਵਿੱਚ ਇਹ ਜ਼ਰੂਰ ਵੇਖ ਰਹੇ ਹੋ ਵੀ ਜਿੱਥੇ ਜਿਹੜੇ ਗੋਲੀਆਂ ਚਲਾ ਕੇ ਜਿਹੜੇ ਸ਼ੀਸ਼ੇ ਜਿਹੜੇ ਬਿਲਕੁਲ ਟੁੱਟ ਚੁੱਕੇ ਹੈਗੇ ਆ, ਪਰ ਫਿਲਹਾਲ ਜਾਨੀ ਮਾਲੀ ਨੁਕਸਾਨ ਤੋਂ, ਜਾਨੀ ਨੁਕਸਾਨ ਤੋਂ ਬਚਾਅ ਹੈਗਾ। ਪਰ ਤਸਵੀਰਾਂ ਦੇ ਵਿੱਚ ਇਹ ਜ਼ਰੂਰ ਦਿਖਦਾ ਪਿਆ ਵੀ ਜਿਹੜੀਆਂ ਗੋਲੀਆਂ ਦਿਨ ਦਿਹਾੜੇ ਇੱਥੇ ਚਲਾ ਕੇ ਲੋਕ ਭੱਜ ਜਾਂਦੇ ਹੈਗੇ, ਚਲੇ ਜਾਂਦੇ ਹੈਗੇ। ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ। ਲਗਾਤਾਰ ਇਹ ਵਾਰਦਾਤਾਂ ਬਾਘਾ ਪੁਰਾਣਾ ਏਰੀਏ ਦੇ ਵਿੱਚ ਹੋ ਰਹੀਆਂ। ਤਸਵੀਰਾਂ 'ਚ ਵੇਖ ਰਹੇ ਹੋ, ਗੋਲੀਆਂ ਦੇ ਨਿਸ਼ਾਨ ਵੀ ਤੁਸੀਂ ਵੇਖ ਰਹੇ ਹੋ ਜਿੱਥੇ ਜਿੱਥੇ ਗੋਲੀਆਂ ਚੱਲੀਆਂ ਹੈਗੀਆਂ। ਤੇ ਆਹ ਤੁਸੀਂ ਇੱਕ ਘਰ ਹੈਗਾ ਮਾੜੀ ਪਿੰਡ ਦੇ ਵਿੱਚ, ਜਿੱਥੇ ਅਣਪਛਾਤੇ ਵਿਅਕਤੀਆਂ ਵੱਲੋਂ ਕਿਉਂ ਗੋਲੀਆਂ ਚਲਾਈਆਂ ਗਈਆਂ, ਕਾਹਤੋਂ ਚਲਾਈਆਂ ਗਈਆਂ, ਇਹ ਤਾਂ ਨਹੀਂ ਪਤਾ। ਇਹ ਪੁਲਿਸ ਹੀ ਦੱਸ ਸਕਦੀ ਹੈ ਜਾਂ ਜਿਹੜੇ ਘਰ ਦੇ ਮੈਂਬਰ ਹੋਣਗੇ ਉਹ ਦੱਸ ਸਕਣਗੇ। ਪਰ ਫਿਲਹਾਲ ਜਿਹੜੀ ਬਹੁਤ ਵੱਡੀ ਜਿਹੜੀ ਘਟਨਾ ਦੁਬਾਰਾ ਪਿੰਡ ਦੇ ਵਿੱਚ ਵਾਪਰੀ ਹੈਗੀ ਹੈ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਜਿਹੜੀਆਂ ਗੋਲੀਆਂ ਚਲਾ ਕੇ ਜਿਹੜੀ ਦਹਿਸ਼ਤ ਹੈ ਜਿਹੜੀ ਪੈਦਾ ਕੀਤੀ ਗਈ। ਪੁਲਿਸ ਆਪਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ, ਕਿਹੜੇ ਕਾਰਨ ਰਹੇ ਹੋਣਗੇ, ਕਿਉਂ ਗੋਲੀਆਂ ਚਲਾਈਆਂ ਗਈਆਂ। ਪਰ ਬਾਘਾ ਪੁਰਾਣਾ ਦੇ ਵਿੱਚ ਲਗਾਤਾਰ ਤੀਜੀ ਵਾਰਦਾਤ, ਇਸ ਪਿੰਡ ਦੇ ਵਿੱਚ ਦੂਜੀ ਵਾਰਦਾਤ ਹੋ ਚੁੱਕੀ ਹੈਗੀ ਹੈ। ਤੇ ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਵੱਲੋਂ ਲਗਾਤਾਰ ਕੀਤੇ ਜਾਂਦੇ ਦਾਅਵੇ ਵੀ ਇੱਥੇ ਸ਼ਾਂਤੀਪੂਰਵਕ ਹੈਗਾ ਇਸ ਏਰੀਏ ਦੇ ਵਿੱਚ, ਪਰ ਲੱਗਦਾ ਨਹੀਂ, ਕਿਉਂਕਿ ਦਿਨ ਦਿਹਾੜੇ ਜਿੱਥੇ ਗੋਲੀਆਂ ਚਲਾਈਆਂ ਜਾਂਦੀਆਂ, ਕਤਲ ਵੀ ਹੋ ਰਹੇ ਆ, ਪਰ ਕੰਟਰੋਲ ਕਿੱਥੇ ਆ? ਕੋਈ ਕੰਟਰੋਲ ਦਿਸਦਾ ਨਹੀਂ ਪਿਆ। ਪਰ ਦਿਨ ਦਿਹਾੜੇ ਗੋਲੀਆਂ ਚੱਲਣ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਲਗਾਤਾਰ ਵੱਧਦੀ ਜਾ ਰਹੀ ਹੈਗੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਇੱਥੇ ਗੋਲੀਆਂ ਚੱਲੀਆਂ, ਸ਼ੀਸ਼ਾ ਜਿਹੜਾ ਬਿਲਕੁਲ ਟੁੱਟ ਚੁੱਕਿਆ ਹੈਗਾ। ਪੁਲਿਸ ਦੇ ਜਿਹੜੇ ਆਲਾ ਅਫਸਰ ਆ, ਉਹ ਉੱਥੇ ਪਹੁੰਚੇ ਹੋਏ ਆ, ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈਗੀ ਆ ਕਿਹੜੇ ਕਾਰਨ ਰਹੇ ਹੋਣਗੇ, ਕਿਉਂ ਗੋਲੀਆਂ ਚਲਾਈਆਂ ਗਈਆਂ ਤੇ ਇਹ ਲੋਕ ਆ ਜਿਹੜੇ ਘਰ ਵਾਲੇ ਕੀ ਕੰਮ ਕਰਦੇ ਹੈਗੇ ਆ, ਤੇ ਇਹ ਸਾਨੂੰ ਨਹੀਂ ਪਤਾਗਾ। ਪਰ ਫਿਲਹਾਲ ਤਸਵੀਰਾਂ ਲਾਈਵ ਤੁਹਾਨੂੰ ਜਗਤ ਸਿੰਘ ਤੇ ਦਿਖਾ ਰਿਹਾ, ਜਿੱਥੇ ਜਿਹੜੀ ਵੱਡੀ ਵਾਰਦਾਤ ਜਿਹੜੀ ਬਾਘਾ ਪੁਰਾਣਾ ਅਧੀਨ ਆਉਂਦੇ ਥਾਣਾ ਦੇ ਅਧੀਨ ਆਉਂਦੀ ਹੈਗੀ ਆ, ਉੱਥੇ ਹੋਈ ਆ।
ਲਗਾਤਾਰ ਤੀਜੀ ਵਾਰਦਾਤ ਬਾਘਾ ਪੁਰਾਣਾ ਅਧੀਨ ਆਉਂਦੇ ਪਿੰਡਾਂ ਦੇ ਵਿੱਚ, ਮਾੜੀ ਦੇ ਵਿੱਚ ਦੋ ਵਾਰਦਾਤਾਂ ਲਗਾਤਾਰ, ਤੇ ਬੀਤੇ ਦਿਨ ਵਿੱਚ ਲੰਘਿਆਣੇ ਦੇ ਵਿੱਚ ਵੀ ਜਿਹੜੇ ਇੱਕ ਗੋਲੀਆਂ ਮਾਰ ਕੇ ਜਿਹੜਾ ਨੌਜਵਾਨ ਮੁੰਡਾ ਕਤਲ ਕਰ ਦਿੱਤਾ ਗਿਆ, ਉਹਨਾਂ ਦਾ ਵੀ ਹਜੇ ਤੱਕ ਨਹੀਂ ਪਤਾ ਲੱਗਾ। ਪੁਲਿਸ ਲਗਾਤਾਰ ਆਪਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਇਹ ਤੁਹਾਨੂੰ ਮਾੜੀ ਪਿੰਡ ਦੀਆਂ ਤਸਵੀਰਾਂ ਮੈਂ ਲਗਾਤਾਰ ਤੁਹਾਨੂੰ ਵਿਖਾ ਰਿਹਾ ਹੈਗਾ, ਜਿੱਥੇ ਸਾਰੀ ਇਹ ਘਟਨਾ ਵਾਪਰੀ ਹੈਗੀ ਆ। ਕਿਉਂ ਸਾਰਾ ਕੁਝ ਹੋਇਆ, ਪੁੱਛਦੇ ਹੈਗੇ ਆ ਜੇ ਕੋਈ ਇੱਥੇ ਮਿਲਦਾ ਹੈਗਾ ਤਾਂ। ਦੂਜਾ, ਇਹ ਸਾਰੀ ਇਹ ਕਦੋਂ ਦੀ ਗੱਲਬਾਤ ਹੋਈ ਹੈ, ਪਤਾ ਕੁਛ?
4 ਵਜੇ ਦੀ।
4 ਵਜੇ ਦੀ ਗੱਲ? 4 ਵਜੇ ਦੀ ਗੱਲ?
ਹਾਂਜੀ।
ਅੱਛਾ, ਤੇ ਇਹ ਮਤਲਬ ਬੰਦੇ ਲੋਕ ਕੰਮ ਕੀ ਕਰਦੇ ਪਏ ਸੀ?
ਸੁਨਿਆਰੇ ਦਾ ਹੀ ਕੰਮ ਕਰਦੇ।
ਸੁਨਿਆਰ ਦਾ ਕੰਮ ਕਰਦੇ ਸੀ। ਕਿਉਂਕਿ ਕੁਦਰਤੀ ਤੌਰ ਤੇ ਆ ਵੀ ਕੋਈ ਵੀ ਬੰਦਾ ਬੋਲਣ ਨੂੰ ਤਿਆਰ ਨਹੀਂ ਹੁੰਦਾਗਾ, ਪਰ ਇੰਨਾ ਕੁ ਜ਼ਰੂਰ ਦੱਸਿਆ ਹੈਗਾ, 4 ਕੁ ਵਜੇ ਦੇ ਕਰੀਬ ਕਰੀਬ ਜਿਹੜੀ ਇਹ ਇੱਥੇ ਗੋਲੀਆਂ ਚੱਲੀਆਂ ਹੈਗੀਆਂ, ਫਾਇਰਿੰਗ ਹੋਈ ਹੈਗੀ ਆ, ਤੇ ਲੋਕ ਜਿਹੜੇ ਆ ਇਕੱਠੇ ਹੋਏ ਵੇ ਆ, ਤੇ ਪੁਲਿਸ ਜਿਹੜੀ ਆਪਣੀ ਆਪਣੀ ਜਾਂਚ ਤੇ ਜੁਟੀ ਹੋਈ ਆ, ਪੁੱਛਗਿੱਛ ਕਰ ਰਹੇ ਹੈਗੇ ਆ, ਪਰਿਵਾਰ ਤੋਂ ਪੁੱਛਗਿੱਛ ਕਰ ਰਹੇ ਹੈਗੇ ਆ, ਪੁੱਛੀ ਜਾਂਦੇ ਉਹਨਾਂ ਕੋਲ ਵੀ ਕਿਹੜੇ ਕਾਰਨ ਰਹੇ, ਕਿਉਂ ਇਹ ਜਿਹੜੀ ਘਟਨਾ ਵਾਪਰਨ ਦੇ ਕੀ ਕਾਰਨ ਰਹੇ। ਲਗਾਤਾਰ ਤਸਵੀਰਾਂ ਤੁਹਾਨੂੰ ਵਿਖਾ ਰਹੇ ਹੈਗੇ ਆ Jagat Sewak ਤੋਂ, ਜਿੱਥੇ ਇਸ ਟਾਈਮ ਪੁਲਿਸ ਅਧਿਕਾਰੀ, ਆਲਾ ਅਫਸਰ ਜਿਹੜੇ ਪਹੁੰਚੇ ਹੋਏ ਆ ਤੇ ਜਾਂਚ ਦੇ ਵਿੱਚ ਜੁਟੇ ਹੋਏ ਆ। ਲੋਕ ਆ ਜਾ ਰਹੇ ਹੈਗੇ ਆ, ਪਰ ਦਹਿਸ਼ਤ ਦੇ ਵਿੱਚ ਲੋਕ ਹੈਗੇ ਆ, ਕੋਈ ਦੂਜੀ ਗੱਲ ਨਹੀਂ, ਕਿਉਂਕਿ ਦਿਨ ਦਿਹਾੜੇ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਤੇ ਲੋਕਾਂ ਦੇ ਵਿੱਚ ਦਹਿਸ਼ਤ ਤਾਂ ਬਣਦੀ ਹੈਗੀ ਆ, ਕਿਉਂਕਿ ਸੁਨਿਆਰੇ ਦਾ ਕੰਮ ਕਰਨ ਵਾਲੇ ਲੋਕ ਹੈਗੇ ਆ ਜਿਨ੍ਹਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਉਹਨਾਂ ਦੇ ਜਿਹੜੇ ਇਹ ਮਕਾਨ ਆ ਤੁਹਾਡੇ ਸਾਹਮਣੇ ਦਿਸਦਾ ਪਿਆ ਹੈਗਾ, ਜਿੱਥੇ ਅੱਜ ਦਿਨ ਦਿਹਾੜੇ ਗੋਲੀਆਂ ਚਲਾ ਕੇ ਜਿਹੜਾ ਆਹ ਸ਼ੀਸ਼ੇ ਦੇ ਜਿਹੜੇ ਦਰਵਾਜ਼ੇ ਹੈਗੇ ਆ, ਟੁੱਟ ਚੁੱਕੇ ਹੈਗੇ ਆ, ਤੇ ਲਗਾਤਾਰ ਜਾਂਚ ਵਿੱਚ ਜੁਟੀ ਹੋਈ ਪੁਲਿਸ ਲਗਾਤਾਰ ਪੁੱਛਗਿੱਛ ਵੀ ਕਰ ਰਹੀ ਹੈਗੀ ਹੈ। ਕਈ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਤਾਂ ਕਲੀਅਰ ਪੁਲਿਸ ਹੀ ਦੱਸੂਗੀ ਵੀ ਕਿੰਨੀਆਂ ਗੋਲੀਆਂ ਇੱਥੇ ਚੱਲੀਆਂ ਹੈਗੀਆਂ, ਪਰ ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਵੀ ਇਹ ਪਰਿਵਾਰ ਆ ਜਿਹੜਾ ਸੁਨਿਆਰ ਦਾ ਕੰਮ ਕਰਦੇ ਹੈਗੇ ਆ, ਸੁਨਿਆਰੇ ਹੈਗੇ ਆ, ਸੋਨੇ ਦਾ ਕੰਮ ਕਰਦੇ ਹੋਣਗੇ। ਕੀ ਕਹਾਣੀ ਰਹੀ ਹੋਊਗੀ, ਕਿਉਂ ਗੋਲੀਆਂ ਚਲਾ ਕੇ ਦਹਿਸ਼ਤ ਪੈਦਾ ਕੀਤੀ ਗਈ? ਪਰ ਇਸ ਪਿੰਡ ਦਾ ਜਿਹੜਾ ਮਾਮਲਾ, ਦੂਜੀ ਵਾਰ ਮਾਮਲਾ ਇਹ ਸਾਹਮਣੇ ਆਇਆ। ਪਹਿਲਾਂ ਵੀ ਦਿਨ ਦੇ ਵਿੱਚ ਦਿਨੇ ਦਿਨੇ ਹੀ ਛੀਪਾ ਕਰਿਆਨਾ ਸਟੋਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਉਹਨਾਂ ਲੋਕਾਂ ਦਾ ਕੀ ਬਣਿਆ ਜਿਹੜੇ ਉਹ ਲੋਕ ਸੀ, ਕੀ ਉਹਨਾਂ ਨੂੰ ਪੁਲਿਸ ਨੇ ਹਾਲੇ ਤੱਕ ਫੜਿਆ ਜਾਂ ਨਹੀਂ ਫੜਿਆ? ਪਰ ਬੀਤੇ ਦਿਨ ਵਿੱਚ ਲੰਘਣਾ ਵਿੱਚ ਜਿਹੜੀ ਘਟਨਾ ਵਾਪਰੀ, ਉਹਨਾਂ ਘਟਨਾਵਾਂ ਨੂੰ ਲੈ ਕੇ ਤੇ ਇਹਨਾਂ ਘਟਨਾਵਾਂ ਨੂੰ ਲੈ ਕੇ ਲੋਕ ਲਗਾਤਾਰ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਆ। ਇਹ ਬਾਘਾ ਪੁਰਾਣਾ ਦੇ ਹਾਲਾਤ ਆ ਜਿਹੜੇ ਇਸ ਟਾਈਮ ਬਦ ਤੋਂ ਬੱਤਰ ਜਿਹੜੇ ਬਣਦੇ ਜਾ ਰਹੇ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ, ਮੋਗਾ ਜ਼ਿਲ੍ਹੇ ਦਾ ਹਲਕਾ ਬਾਘਾ ਪੁਰਾਣਾ, ਬਾਘਾ ਪੁਰਾਣਾ ਅਧੀਨ ਆਉਂਦੇ ਪਿੰਡ ਮਾੜੀ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਹੀ ਦਿਖਾ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।